ਜੇਕਰ ਨਵਾਂ ਮਕਾਨ, ਕੋਠੀ ਜਾਂ ਕੋਈ ਹੋਰ ਬਿਲਡਿੰਗ ਬਣਾਈ ਹੈਗੀ ਆ ਤਾਂ ਇੱਕ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ, ਜਿਹੜੇ ਮਕਾਨ ਦੇ ਵਿੱਚ ਲੱਕੜ ਦਾ ਕੰਮ ਹੈਗਾ ਉਹ ਕਿੱਥੋਂ ਕਰਾਇਆ ਜਾਵੇ ਜਾਂ ਰਸੋਈ ਦਾ ਕੰਮ ਕਿੱਥੋਂ ਕਰਾਇਆ ਜਾਏ। ਅੱਜ ਪੰਜਾਬ ਦੀ ਇੱਕ ਅਜਿਹੀ ਦੁਕਾਨ ਦਿਖਾਉਣ ਲੱਗੇ ਹੈਗੇ ਆ ਜੋ ਮਾਲਵਾ ਖੇਤਰ ਦੇ ਵਿੱਚ ਇਸ ਨਾਮੀ ਦੁਕਾਨ ਦਾ ਨਾਮ ਹੈਗਾ ਪੰਜਾਬ ਡੋਰ ਵਾਲਿਆਂ ਦੇ ਹੈਗੇ ਆ ਅੱਜ ਫਰੀਦਕੋਟ ਦੇ ਵਿੱਚ। ਇਸ ਦੁਕਾਨ ਤੇ ਤੁਹਾਨੂੰ ਲੱਕੜ ਦੇ ਪੱਲੇ, ਇਸ ਤੋਂ ਇਲਾਵਾ ਜੋੜੀਆਂ ਅਲੱਗ-ਅਲੱਗ ਜਿਹੜੇ ਬ੍ਰਾਂਡਡ ਹੈਗੇ ਆ ਉਹ ਮਿਲਦੇ ਆ ਤੇ ਹਰ ਚੀਜ਼ ਜਿਹੜੀ ਆ ਕੁਆਲਿਟੀ ਮਿਲਦੀ ਆ। ਓਨਰ ਨਾਲ ਮਿਲਾ ਦਿੰਦੇ ਆ, ਬਾਈ ਹੋਰਾਂ ਦਾ ਸਵਾਗਤ ਕਰ ਲਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਅੱਛਾ, ਕੀ ਕੁਝ ਅੱਜ ਦਿਖਾਉਣ ਵਾਲੇ ਹੋ, ਕਿਹੜੀ ਚੀਜ਼ ਤੁਹਾਡੇ ਕੋਲ ਖਾਸ ਮਿਲਦੀ? ਕਹਿੰਦੇ ਪੰਜਾਬ ਤੋਂ ਸਸਤਾ ਵੀ ਮਿਲਦਾ, ਜਿੰਨਾ ਗੁੜ ਪਾਉਂਦੇ ਲੋਕ ਉਸ ਹਿਸਾਬ ਤੇ ਲੈ ਜਾਂਦੇ ਆ।
ਜੀ ਜੀ
ਗਰੰਟੀ ਵੀ ਦਿੰਦੇ ਹੋ, ਵਾਰੰਟੀ ਵੀ ਦਿੰਦੇ ਹੋ?
ਜੀ। ਜਿਹੜੀ ਵੀ ਚੀਜ਼ ਸਰ ਆਪਣੇ ਹੱਥ ਦੇ ਵਿੱਚੋਂ ਨਿਕਲ ਕੇ ਗਈ, ਪੱਲਾ ਆਪਣੇ ਕੋਲੋਂ ਸੱਤ ਤਿੰਨ ਦਾ ਸਨਮਾਈਕੇ ਦਾ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ। ਉਸ ਤੋਂ ਉੱਪਰਲੀ ਰੇਂਜ ਜਿੰਨੀ ਮਰਜ਼ੀ ਲੈ ਲਓ, ਉਹ ਕਸਟਮਰ ਦੀ ਚੋਇਸ ਹੈ। ਸੱਤ ਤਿੰਨ ਦਾ ਪੱਲਾ ਆਪਣੇ ਕੋਲੇ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦਾ। ਉਹਦੇ ਵਿੱਚ ਕੀ ਹੈ, ਆਪਣੇ ਦੋਨੋਂ ਸਾਈਡ ਸਨਮਾਈਕਾ ਲਾਵਾਂਗੇ। ਡਿਜ਼ਾਈਨ ਜਿਵੇਂ ਦਾ ਤੁਸੀਂ ਕਹੋਗੇ ਉਵੇਂ ਦਾ ਡਿਜ਼ਾਈਨ ਤਿਆਰ ਕਰਕੇ ਦੇਵਾਂਗੇ। ਡਿਜ਼ਾਈਨ ਤੁਸੀਂ ਨੈੱਟ ਤੋਂ ਸਰਚ ਕਰ ਸਕਦੇ ਹੋ, ਆਂਢੀ ਗੁਆਂਢੀ ਦਾ ਦੇਖ ਕੇ ਡਿਜ਼ਾਈਨ ਜਿਵੇਂ ਦਾ ਕਹੋਗੇ ਡਿਜ਼ਾਈਨ ਉਵੇਂ ਦਾ ਅਸੀਂ ਪਾ ਕੇ ਦੇਵਾਂਗੇ ਉਹਦੇ ਉੱਤੇ।
ਡਿਜ਼ਾਈਨ ਉਵੇਂ ਦਾ ਮਿਲ ਜਾਂਦਾ। ਜਿੱਦਾਂ ਇਹ ਪੱਲਾ ਹੈਗਾ, ਇਹ ਕੈਲ ਦਾ ਤਿਆਰ ਕੀਤਾ ਗਿਆ।
ਇਹ ਕੈਲ ਦਾ ਤੇ H D H M R ਦਾ ਕੰਸੈਪਟ, ਇਹ ਕੰਬਾਈਨ ਕੰਸੈਪਟ ਆ। ਇਹਦੇ ਉੱਤੇ ਹਲੇ ਮੰਨ ਕੇ ਚਲੋ ਵੀ ਦੂਸਰਾ ਡੀਕੋ ਜਾਂ ਪੇਂਟ ਜਾਂ ਪੋਲਿਸ਼ ਕਰਵਾ ਸਕਦੇ ਆ। ਇਹ ਇਸ ਤਰ੍ਹਾਂ ਤਾਂ ਰੱਖਿਆ ਵੀ ਅਗਲੇ ਨੂੰ ਮਟੀਰੀਅਲ ਦੀ ਸਮਝ ਆਵੇ ਵੀ ਕੀ ਹੈ। ਇਹ 'ਤੇ ਡੀਕੋ ਪੇਂਟ ਹੋਣਾ, ਇਹਦੀ ਲੁੱਕ ਹੋਰ ਵੀ ਨਿਖਰ ਕੇ ਸਾਹਮਣੇ ਆਊਗੀ।
ਬਾਈ ਜਿੱਦਾਂ ਇਹ ਪੱਲਾ ਹੈਗਾ, ਇਹ ਸਾਈਡ ਆ ਜਾਓ। ਹਾਂ, ਜਿੱਦਾਂ ਇਹ ਹੈਗਾ, ਇਹ ਇਹਦੀ ਕੀ ਖਾਸੀਅਤ ਹੈਗੀ? ਬੜਾ ਡਿਜ਼ਾਈਨ ਵਾਲਾ ਬਣਾ ਰੱਖਿਆ।
ਇਹ ਇਹਦੀ ਖਾਸੀਅਤ ਇਹ ਕਿ ਇਹ ਪੋਲਿਸ਼ ਦੇ ਵਿੱਚ ਨਹੀਂ, ਇਹ ਸਨਮਾਈਕੇ ਦੇ ਵਿੱਚ ਅਸੀਂ ਡਿਜ਼ਾਈਨਿੰਗ ਦਿੱਤੀ ਹੈ। ਵੈਸੇ ਸਨਮਾਈਕੇ ਦੇ ਵਿੱਚ ਕੀ ਹੁੰਦਾ ਕਿ ਆਪਾਂ ਇਕੱਲੇ ਗਰੂਫ ਦੇ ਸਕਦੇ ਹਾਂ ਜਾਂ ਕੁਛ ਵੀ ਆ। ਸਨਮਾਈਕੇ ਦੇ ਵਿੱਚ ਤਾਂ ਵੱਧ ਤੋਂ ਵੱਧ ਆਪਾਂ ਗਰੂਫ ਦੇ ਸਕਦੇ ਹਾਂ, ਬਟ ਇਹਦੇ ਵਿੱਚ ਅਸੀਂ ਦਿਲੇ ਵਾਲਾ ਕੰਸੈਪਟ ਸਨਮਾਈਕੇ ਦੇ ਵਿੱਚ ਤਿਆਰ ਕਰਕੇ ਦਿੱਤਾ ਵੀ ਅਗਲੇ ਦੀ ਜਿਹੜੀ ਲੁੱਕ ਆ ਉਹ ਵੀ ਚੰਗੀ ਹੋਵੇ ਅਤੇ ਉਹਨੂੰ ਜਾਇਜ਼ ਰੇਟ ਦੇ ਵਿੱਚ ਵੀ ਚੀਜ਼ ਮਿਲ ਜੇ।
ਇਹ ਪੱਲਾ ਵੀ ਕਾਫੀ ਲੁੱਕ 'ਚ ਹੈ। ਕਿੰਨੇ ਦਾ ਇਹ ਪੱਲਾ ਪੈ ਜਾਊਗਾ?
ਇਹ ਸਨਮਾਈਕੇ ਦੇ ਵਿੱਚ ਤਿਆਰ ਹੈਗਾ। ਇਹ ਸੱਤ ਤਿੰਨ ਦਾ ਪੱਲਾ ਤਿੰਨ ਹਜ਼ਾਰ ਤੋਂ ਸਟਾਰਟ ਹੋ ਕੇ ਅੱਠ ਨੌ ਹਜ਼ਾਰ ਤੱਕ ਦੀ ਰੇਂਜ ਹੈ। ਜੇ ਮੰਨ ਕੇ ਚਲੋ ਵੀ ਆਪਾਂ ਇੱਕ ਐਮ ਐਮ ਦੀ ਸ਼ੀਟ ਲਾਵਾਂਗੇ, ਉਹ ਪੰਜ ਛੇ ਹਜ਼ਾਰ ਦੀ ਰੇਂਜ ਤੱਕ ਚਲਾ ਜਾਂਦਾ। ਜੇ ਪੁਆਇੰਟ ਸੈਵਨ ਦੀ, ਸਿਕਸ ਦੀ ਸ਼ੀਟ ਲਾਵਾਂਗੇ, ਉਹ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦਾ।
ਬਈ ਕਾਫੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਆਉਂਦੀਆਂ ਰਹਿੰਦੀਆਂ ਹੈਗੀਆਂ ਵੀ ਬਾਜ਼ਾਰੀ ਪੱਲੇ ਲੈ ਲੈ, ਵਿੱਚੋਂ ਖੋਖਲਾ ਨਿਕਲ ਗਿਆ। ਇਹ ਪੂਰਾ ਬੋਰਡ ਦਾ ਬਣਿਆ ਹੈ, ਕੀ ਖਾਸ ਹੈ ਇਹ? ਲੋਕਾਂ ਦਾ ਵਹਿਮ ਵੀ ਦੂਰ ਕਰਿਓ।
ਇਹ ਗੱਲ ਨੂੰ ਮੈਂ ਹੁਣ ਤੁਹਾਡੇ ਮਾਧਿਅਮ ਨਾਲ ਪੂਰਾ ਕਲੀਅਰ ਕਰਨਾ ਚਾਹੁੰਦਾ ਕਿ ਕਈ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਕਿ ਜੇ ਆਪਾਂ ਬਣੇ ਬਣਾਏ ਪੱਲੇ ਲੈਂਦੇ, ਉਹਦੇ ਵਿੱਚ ਬੂਰਾ ਹੁੰਦਾ ਜਾਂ ਕੁਛ। ਇਹ ਚੀਜ਼ ਨੂੰ ਕਲੀਅਰ ਕਰਨ ਵਾਸਤੇ ਮੈਂ ਤੁਹਾਨੂੰ ਇੱਕ ਕਸਟਮਰ ਨੂੰ ਮਤਲਬ ਕਿ ਇੱਕ ਆਫਰ ਹੀ ਆ ਕਿ ਜਿਵੇਂ ਆਪਾਂ ਪਹਿਲਾਂ ਘਰੇ ਫਰੇਮ ਤਿਆਰ ਕਰਦੇ ਸੀ, ਫਰੇਮ ਕਰਕੇ ਉੱਪਰ ਪਲਾਈ ਮਾਰ ਕੇ ਉੱਪਰ ਸਨਮਾਈਕਾ ਲੈਂਦੇ। ਇਹ ਕਸਟਮਰ ਦੀ ਚੁਆਇਸ ਹੈ। ਜੇ ਤਾਂ ਸਾਡੇ ਤੋਂ ਸਾਡੇ ਤੋਂ ਬਣਿਆ ਬਣਾਇਆ ਬੋਰਡ ਲੈਣਾ ਤਾਂ ਬੋਰਡ ਦੇ 'ਤੇ ਵੀ ਸਨਮਾਈਕਾ ਲਾ ਦਾਂਗੇ। ਜੇ ਕਸਟਮਰ ਚਾਹੁੰਦਾ ਹੈ ਕਿ ਸਾਡੇ ਮਨ ਦੇ ਵਿੱਚ ਇਹ ਬੂਰੇ ਵਾਲਾ, ਉਹਦੇ ਵਾਲਾ ਮੰਨ ਕੇ ਸਾਡੇ ਕੰਸੈਪਟ ਹੈਗਾ ਵੀ ਸਾਡੇ ਡਾਊਟ ਹੈ, ਤਾਂ ਅਸੀਂ ਫਰੇਮ ਤਿਆਰ ਕਰਕੇ ਉੱਪਰ ਵਾਟਰਪਰੂਫ ਪਲਾਈ ਲਾ ਕੇ ਸਨਮਾਈਕਾ ਉਵੇਂ ਵੀ ਤਿਆਰ ਕਰ ਦਾਂਗੇ। ਜਿਵੇਂ ਕਸਟਮਰ ਦੀ ਚੁਆਇਸ ਆ ਉਵੇਂ ਤਿਆਰ ਕਰ ਦਾਂਗੇ।
ਅੱਛਾ, ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜੀਆਂ ਵੱਡੀਆਂ ਕੋਠੀਆਂ ਬਣ ਰਹੀਆਂ ਹੈਗੀਆਂ, ਅੱਜ ਕੱਲ੍ਹ ਲੋਕ ਹਵੇਲੀਆਂ ਬਣਾਉਣ ਲੱਗ ਗਏ ਤੇ ਉਹ ਪੁਰਾਣੇ ਡਿਜ਼ਾਈਨ ਦੇ ਜਿਹੜੇ ਹੈਗੇ ਆ, ਚਾਹੇ ਟਾਹਲੀ ਯੂਜ਼ ਕਰਦੇ ਹੈਗੇ ਆ, ਪੂਰਾ ਪਿੱਤਲ ਲਗਾਉਂਦੇ ਆ, ਉਸ ਤਰ੍ਹਾਂ ਦੇ ਵੀ ਪੱਲੇ ਤਿਆਰ ਕਰਦੇ ਹੋ, ਟਾਹਲੀ ਵਾਲੇ, ਸਾਗਵਾਨ ਵਾਲੇ?
ਜੀ, ਉਹ ਜਿਵੇਂ ਪੁਰਾਣੇ ਹਵੇਲੀ ਟਾਈਪ ਹੁੰਦੇ ਆ ਦਰਵਾਜ਼ੇ, ਉਹ ਸਾਰੇ ਤਿਆਰ ਕਰਦੇ। ਮੈਂ ਤੁਹਾਨੂੰ ਦੇ ਵੀ ਦਊਂਗਾ, ਤੁਸੀਂ ਵੀਡੀਓ ਦੇ ਵਿੱਚ ਚਲਾ ਵੀ ਦੇ ਜਿਹੜੇ ਅਸੀਂ ਤਿਆਰ ਕੀਤੇ ਆ। ਜਿਵੇਂ ਦਾ ਮਰਜ਼ੀ, ਮਤਲਬ ਕਿ ਪੁਰਾਣੇ ਤਰੀਕਿਆਂ ਦੇ ਦਿਲਿਆਂ ਵਾਲੇ ਡਿਜ਼ਾਈਨ, ਪੁਰਾਣੀ ਹਵੇਲੀਆਂ, ਪਿੱਤਲ ਦੇ ਡਿਜ਼ਾਈਨ ਹੈ ਨਾ, ਉਹ ਸਾਰੇ ਦਰਵਾਜ਼ੇ ਤਿਆਰ ਕਰਦੇ ਆ। ਅਤੇ ਉਹ ਸਾਰਾ ਇਹ ਸਾਗਵਾਨ ਦਾ ਸਾਰਾ ਦਰਵਾਜ਼ਾ ਤਿਆਰ ਹੋਇਆ ਜੀ, ਸਾਗਵਾਨ ਦਾ ਦਰਵਾਜ਼ਾ।
ਇਹ ਸਾਗਵਾਨ
ਇਹ ਅਸੀਂ H D H M R ਦੀ ਥੋੜ੍ਹੀ ਲੁੱਕ ਐਕਸਟਰਾ ਆਰਡੀਨਰੀ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹ ਹੋਰ ਵੀ ਨਿਖਰ ਕੇ ਸਾਹਮਣੇ ਆਵੇ ਪੱਲਾ।
ਜਦੋਂ ਪੇਂਟ ਹੋਊਗਾ, ਸਪਿਲ ਪਾਲਿਸ਼ ਹੋਊਗੀ।
ਜੀ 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 ਉਵੇਂ ਨਿਖਰ ਕੇ ਸਾਹਮਣੇ ਆਉਣਾ ਜੀ।
ਅੱਛਾ ਬਾਈ, ਹੋਰ ਕੀ ਖਾਸ ਰਹਿੰਦਾ ਹੈਗਾ ਆਪਣੇ ਕੋਲ?
ਇਹ ਜਿਵੇਂ ਹੁਣ ਆਹ ਥ੍ਰੀ ਡੀ ਕੰਸੈਪਟ ਹੈਗਾ, ਸਾਈਡ 'ਤੇ ਸਾਗਵਾਨ ਦੀ ਫਰੇਮ ਹੈਗੀ ਆ, ਅੰਦਰਲੇ ਪਾਸੇ ਸਾਰਾ ਥ੍ਰੀ ਡੀ ਡਿਜ਼ਾਈਨ ਕੀਤਾ ਹੋਇਆ H D H M R ਦਾ।
ਜੀ,
ਇਹ 'ਤੇ ਡੀਕੋ ਪੋਲਿਸ਼ ਹੋਣੀ, ਪੇਂਟ ਹੋਣਾ, ਮਤਲਬ ਕਿ ਡਿਜ਼ਾਈਨ ਸਾਡੇ ਕੋਲੇ ਹਜ਼ਾਰਾਂ ਡਿਜ਼ਾਈਨ ਸਾਡੇ ਕੋਲੇ ਆ। ਕਸਟਮਰ ਦੀ ਆਪਦੀ ਚੁਆਇਸ ਹੈ, ਜੇ ਕੋਈ ਆਪ ਦਾ ਵੀ ਕੋਈ ਡਿਜ਼ਾਈਨ ਦੇਣਾ ਚਾਹੁੰਦਾ, ਸਾਨੂੰ ਡਿਜ਼ਾਈਨ ਦੇ ਕੇ ਆਪਦੇ ਅਕੋਰਡਿੰਗ ਪੱਲਾ ਤਿਆਰ ਕਰਵਾ ਸਕਦੇ।
ਜਿਵੇਂ ਪੂਰੇ ਪੰਜਾਬ ਦੀ ਗੱਲ ਕਰਦੇ ਹੈਗੇ ਤਾਂ ਮਾਲਵਾ ਦੇ ਵਿੱਚ ਨਾਮ ਆਉਂਦਾ ਪੰਜਾਬ ਡੋਰ ਵਾਲਿਆਂ ਦਾ। ਤੇ ਇੱਕ ਤਾਂ ਆਪਾਂ ਐਡਰੈਸ ਜ਼ਰੂਰ ਦੱਸ ਦਈਏ ਹੈਗੇ ਆ, ਕਿਸ ਜਗ੍ਹਾ ਤੇ ਆਪਣਾ ਫਰੀਦਕੋਟ ਦੇ ਵਿੱਚ?
ਆਪਣਾ ਹੀ ਕੋਟਕਪੂਰਾ ਰੋਡ, ਨੇੜੇ ਸ਼ਾਹੀ ਹਵੇਲੀ, ਫਰੀਦਕੋਟ, ਆਪਣਾ ਪੰਜਾਬ ਡੋਰ ਹਾਊਸ ਆ। ਤੁਸੀਂ ਆਓ, ਇੱਥੇ ਤੁਹਾਨੂੰ ਸਾਰਾ ਕਿਚਨ ਦਾ ਵੀ ਪ੍ਰੋਪਰ ਕੰਮ ਮਿਲੇਗਾ। ਜੋ ਵੀ ਤੁਸੀਂ ਕੱਪਬੋਰਡ ਵਗੈਰਾ ਦਾ, ਜੋ ਵੀ ਸਾਡਾ ਲੱਕੜ ਦਾ ਕੰਮ ਹੈਗਾ, ਤੁਹਾਨੂੰ ਸਾਰਾ ਏ ਟੂ ਜ਼ੈਡ ਇੱਥੇ ਸੋਲਿਊਸ਼ਨ ਮਿਲ ਜੇਗਾ।
ਅੱਛਾ, ਕਿਚਨ ਦੇ ਕੰਮ ਵਿੱਚ ਬੜਾ ਕੁਝ ਹੋ ਜਾਂਦਾ ਹੈ। ਲੋਕ ਕਹਿੰਦੇ ਕਈ ਕਿਚਨ ਮਹਿੰਗੀ, ਬਹੁਤ ਮਹਿੰਗੀ ਤਿਆਰ ਕਰਾਉਣਾ ਚਾਹੁੰਦੇ, ਕੋਈ ਕਹਿੰਦੇ ਘੱਟ ਰੇਟ 'ਚ ਕਰਾਉਣਾ ਚਾਹੁੰਦੇ ਆ। ਕਿਸ ਤਰ੍ਹਾਂ ਦੇ ਕਸਟਮਰ ਆਉਂਦੇ ਹੈਗੇ ਆ, ਕਿੰਨਾ ਕੁ ਕੰਮ ਕਹਿੰਦੇ ਰਸ਼ ਰਹਿੰਦਾ ਹੈਗਾ ਤੁਹਾਡੇ ਕੋਲ ਵੀ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਫਿਰ ਹੀ ਵਾਰੀ ਆਉਂਦੀ?
ਜੀ, ਸਾਡੇ ਕੋਲੇ ਆਓ ਤੁਸੀਂ, ਜਿਵੇਂ ਦਾ ਤੁਹਾਡਾ, ਜਿੰਨਾ ਕੁ ਤੁਹਾਡਾ ਬਜਟ ਹੈਗਾ। ਕਿਸੇ ਨੇ ਕੋਈ ਹੁਣ ਰਸੋਈ ਦੇ ਪੰਜ ਲੱਖ ਵੀ ਲਾਈ ਜਾਂਦਾ, ਕਿਸੇ ਨੇ ਲੱਖ ਵੀ ਲਾਉਣਾ, ਕਿਸੇ ਨੇ ਪੰਜਾਹ। ਸਾਡੇ ਕੋਲ ਡਿਸਕਸ ਕਰੋ, ਉਸ ਹਿਸਾਬ ਨਾਲ ਉਵੇਂ ਦਾ ਕੰਸੈਪਟ ਬਣਾ ਕੇ ਦੇਵਾਂਗੇ ਵੀ ਚੀਜ਼ ਵੀ ਮ ਵਧੀਆ ਅਗਲੇ ਨੂੰ ਮਿਲ ਜੇ ਅਤੇ ਰੇਟ ਵੀ ਜਾਇਜ਼ ਹੋਵੇ। ਸਾਨੂੰ ਮੈਨੂੰ ਇੱਕ ਵਾਰੀ ਆ ਕੇ ਜ਼ਰੂਰ ਮਿਲੋ, ਕੰਮ ਕਰਾਉਣਾ ਨਹੀਂ ਕਰਾਉਣਾ ਤੁਹਾਡੀ ਇੱਛਾ, ਮੇਰੇ ਨਾਲ ਆਓ, ਤੁਹਾਨੂੰ ਗਲਤ ਰਾਏ ਨਹੀਂ ਮਿਲੂਗੀ। ਕੰਮ ਤੁਸੀਂ ਮੇਰੇ ਤੋਂ ਕਰਾਓ ਨਾ ਕਰਾਓ, ਤੁਹਾਨੂੰ ਰਾਏ ਬਿਲਕੁਲ ਸਹੀ ਦੇਵਾਂਗੇ।
ਬਿਲਕੁਲ ਰਾਏ ਸਹੀ ਮਿਲੂਗੀ। ਤਿੰਨ ਹਜ਼ਾਰ ਰੁਪਏ ਤੋਂ ਇਹ ਪੱਲਾ ਸਟਾਰਟ ਹੋ ਕੇ ਸੱਤ ਹਜ਼ਾਰ ਤੱਕ ਲਾਸਟ ਪੱਲਾ ਮਿਲ ਜਾਂਦਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹੈਗੇ ਆ ਬਾਈ, ਇਹ ਨਾਲ ਵੀ ਗੱਲ ਕਰਦੇ ਆ, ਜਿੱਦਾਂ ਇਹ ਜਾਲੀ ਵਾਲੀਆਂ ਖਿੜਕੀਆਂ ਤਿਆਰ ਹੋਈਆਂ ਬਈ, ਲੋਕਾਂ ਦੇ ਦਿਮਾਗ 'ਚ ਹੁੰਦਾ ਕਹਿੰਦੇ ਬਾਜ਼ਾਰੀ ਨਹੀਂ ਲੈਣੀਆਂ ਚਾਹੀਦੀਆਂ, ਘਰ ਦੇ ਵਿੱਚ ਤਿਆਰ ਕਰਾਈਆਂ ਜਾਣ। ਕੋਈ ਕਹਿੰਦਾ ਕਹਿ ਕੇ ਪੰਜ ਇੰਚ ਜਾਂ ਚਾਰ ਇੰਚ ਦਾ ਮਾਲ ਲਗਾ ਦਿੰਦੇ ਆ, ਇਸ ਤਰ੍ਹਾਂ ਦਾ ਤਾਂ ਨਹੀਂ ਹੈ?
ਨਹੀਂ ਸਰ, ਇਹ ਦੇਖੋ, ਆਹ ਚੀਜ਼ ਦੇ ਉੱਪਰ ਆਪਾਂ ਨਾ ਤਾਂ ਪੇਂਟ ਕਰਕੇ ਦਿੰਦੇ ਹਾਂ, ਪੋਲਿਸ਼। ਇਹ ਜਿਹੜੀ ਚੀਜ਼ ਅਗਲੇ ਦੇ ਅੱਖਾਂ ਦੇ ਸਾਹਮਣੇ ਹੀ ਆ ਜਾਣੀ ਹੈ, ਫਿਰ ਆਪਾਂ ਉਹਦੇ ਵਿੱਚ ਕਿਉਂ ਕਿਵੇਂ ਕਰ ਸਕਦੇ ਹਾਂ ਆਪਾਂ, ਹੈ ਨਾ, ਕਸਟਮਰ ਨੂੰ ਇਗਨੋਰ ਕਿਵੇਂ? ਇਹ ਜਿੰਨੀ ਫਰੇਮ ਅਸੀਂ ਦੱਸਾਂਗੇ, ਕਸਟਮਰ ਚਾਹੇ ਇੱਥੇ ਆ ਕੇ ਮਿਲ ਲਏ, ਚਾਹੇ ਉਹਦੇ ਘਰੇ ਆ ਕੇ ਮਿਲੇ, ਜਿੰਨੀ ਫਰੇਮ ਕਹਾਂਗੇ ਉਨੀ ਫਰੇਮ ਮਿਲੂਗੀ। ਜੇ ਚਾਰ ਇੰਚ ਤੇ ਚਾਰ ਇੰਚ ਮਿਲੂਗੀ, ਪੌਣੇ ਪੰਜ ਇੰਚੀ ਤੇ ਪੌਣੇ ਪੰਜ ਇੰਚੀ। ਜੋ ਜਾਲੀ ਆ ਜਿਹੜੀ ਕਹੀ ਉਹੀ ਲੱਗੂਗੀ। ਮਤਲਬ ਕਿ ਸਾਡੇ ਕੋਈ ਮੇਰੇ ਕੰਮ ਦੇ ਵਿੱਚ ਕੋਈ ਝੂਠ ਨਾਮ ਦੀ ਕੋਈ ਚੀਜ਼ ਕਰਦੇ, ਪੰਜਾਹ ਹਜ਼ਾਰ ਰੁਪਏ ਇਨਾਮ ਬੰਦੇ ਨੂੰ ਦੇਵਾਂਗੇ।
ਅੱਛਾ ਬਾਈ, ਪੂਰਾ ਫੈਕਟਰੀ ਦਾ ਜਿੱਦਾਂ ਤੁਸੀਂ ਦਿਖਾਇਆ ਹੈਗਾ, ਯੂਨਿਟ ਲੱਗਿਆ ਪੂਰਾ ਪੂਰਾ ਮਸ਼ੀਨਾਂ ਦਾ ਹੀ ਕੰਮ ਹੁੰਦਾ ਸਭ?
ਬਿਲਕੁਲ, ਸਾਰਾ ਥ੍ਰੀ ਡੀ ਕੰਸੈਪਟ ਹੈ ਜਾਂ ਮਾਈਕਾ ਪ੍ਰੈਸ ਵਾਲੇ, ਸਾਰਾ ਆਪਣਾ ਮਸ਼ੀਨੀ ਕੰਮ ਹੁੰਦਾ ਜੀ ਸਾਰਾ। ਹਾਂਜੀ ਜੀ, ਬਿਲਕੁਲ।
ਮਸ਼ੀਨੀ ਕੰਮ ਹੈਗਾ। ਤੇ ਲੋਕ ਦੇਖਦੇ ਹੈਗੇ ਆ ਵੀਡੀਓ ਨੂੰ ਪੂਰੇ ਪੰਜਾਬ ਕੀ, ਮੈਂ ਕਹਿੰਦਾ GURUHARSAHAI LIVE ਦੀ ਵੀਡੀਓ ਪੂਰੇ ਵਰਲਡ 'ਚ ਜਾਂਦੀ ਹੈਗੀ ਆ।
ਜੀ ਜੀ ਜੀ
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨਤਾਨ ਕਰੋਗੇ?
ਜੀ ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਸਾਨੂੰ ਆ ਕੇ ਤੁਹਾਡਾ ਨਾਮ ਦੱਸ ਦੇਣ ਵੀ ਇਹ ਚੈਨਲ ਨੂੰ ਦੇਖ ਕੇ ਅਸੀਂ ਆਏ ਹਾਂ ਨਾ, GURUHARSAHAI LIVE ਨੂੰ ਦੇਖ ਕੇ ਆਏ ਹਾਂ, ਤੇ ਉਹਨਾਂ ਦਾ ਬਿਲਕੁਲ ਪੱਕਾ ਮਾਨ ਕੀਤਾ ਜਾਵੇਗਾ ਜੀ।
ਹਾਂ ਬਿਲਕੁਲ ਜੀ, ਤੁਹਾਡਾ ਮਾਨ ਤਾਨ ਵੀ ਹੋਣ ਵਾਲਾ। ਤੇ ਮੈਂ ਐਡਰੈਸ ਜਿਹੜਾ ਹੈ ਤੁਹਾਨੂੰ ਦੁਬਾਰਾ ਦੱਸ ਦਿੰਦਾ ਹੈਗਾ। ਜਦੋਂ ਹੀ ਤੁਸੀਂ ਫਰੀਦਕੋਟ ਤੋਂ ਕੋਟਕਪੂਰਾ ਨਿਕਲਦੇ ਹੈਗੇ ਜਾਂ ਕੋਟਕਪੂਰਾ ਤੋਂ ਫਰੀਦਕੋਟ ਆਉਂਦੇ ਹੈਗੇ ਹੋ, ਤਾਂ ਰਸਤੇ ਦੇ ਵਿੱਚ ਸ਼ਾਹੀ ਹਵੇਲੀ ਆਉਂਦੀ ਹੈ। ਸ਼ਾਹੀ ਹਵੇਲੀ ਦੇ ਨਾਲ ਹੀ ਪੰਜਾਬ ਡੋਰ ਵਾਲੇ, ਤੇ ਪੰਜਾਬ ਡੋਰ ਵਾਲਿਆਂ ਦਾ ਪੂਰੇ ਪੰਜਾਬ ਦੇ ਵਿੱਚ ਕੀ, ਹੁਣ ਤਾਂ ਹਰਿਆਣਾ ਹਰਿਆਣਾ ਵੀ ਟੱਚ ਕਰਨ ਲੱਗ ਗਏ, ਤੁਸੀਂ ਦੱਸ ਰਹੇ ਸੀ।
ਜੀ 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 ਬਿਲਕੁਲ। ਹਰਿਆਣਾ ਸਾਡੇ ਹੁਣ ਰਾਜਸਥਾਨ ਦੇ ਆਰਡਰ ਚੱਲੀ ਜਾਂਦੇ ਸਾਡਾ, ਮਤਲਬ ਕਿ ਹੁਣ ਸਾਨੂੰ ਥੋੜ੍ਹਾ ਵੇਟਿੰਗ ਦੇ ਵਿੱਚ ਰੱਖਣਾ ਪੈਂਦਾ ਆਰਡਰ ਵੀ ਮਹਾਰਾਜ ਦੀ ਇੰਨੀ ਕਿਰਪਾ ਹੋ ਗਈ ਗੋ ਥਰੂ।
ਬਿਲਕੁਲ, ਜੇਕਰ ਤੁਸੀਂ ਕੋਠੀ ਸਟਾਰਟ ਕਰ ਲਈ ਹੈ ਤੇ ਪੱਲੇ ਲਗਾਉਣੇ ਆ, ਜੋੜੀਆਂ ਲਗਾਉਣੀਆਂ, ਚਾਹੇ ਤੁਸੀਂ ਸਾਗਵਾਨ ਲਗਾਉਣੀ ਆ, ਟਾਹਲੀ ਦੇ ਲਗਾਉਣੇ, ਹਰ ਵੈਰਾਈਟੀ ਜਿਹੜੀ ਹੈ ਤੁਹਾਨੂੰ ਇੱਥੇ ਮਿਲਦੀ ਹੈ। ਤਾਂ ਹੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਲੋਕ ਇਸ ਜਗ੍ਹਾ ਤੇ ਆਉਂਦੇ ਆ ਪੂਰੇ ਪੰਜਾਬ ਦੇ ਵਿੱਚੋਂ। ਰੇਟਾਂ ਦਾ ਕਨਫਰਮ ਕਰਨਾ ਹੈਗਾ, ਟਰਾਈ ਕਰਨੀ ਹੈ ਤਾਂ ਆ ਜਾਓ। ਜੇ ਤੁਸੀਂ ਆ ਗਏ ਤਾਂ ਇੱਥੋਂ ਪੱਲੇ ਬਣਵਾ ਕੇ ਜਾਓਗੇ, ਕਿਉਂਕਿ ਕੋਠੀ ਜਦੋਂ ਸ਼ੁਰੂ ਹੁੰਦੀ ਹੈ ਨੀਆਂ ਤੋਂ, ਉਸੇ ਸਮੇਂ ਟਰਾਈ ਕਰ ਲੈਣੀ ਚਾਹੀਦੀ ਹੈ ਵੀ ਕਿਹੜੀ ਚੀਜ਼ ਸਾਨੂੰ ਕਿੱਥੇ ਮਿਲੂਗੀ, ਕਿਸ ਸਾਈਜ਼ ਦੇ ਵਿੱਚ ਅਸੀਂ ਉਹਦੀਆਂ ਚੁਗਾਠਾਂ ਬਣਾਉਣੀਆਂ, ਜੋ ਸਭ ਕੁਝ ਉਹ ਪੰਜਾਬ ਡੋਰ ਵਾਲਿਆਂ ਦੇ ਹੀ ਮਿਲਦਾ। ਤੇ ਪੰਜਾਬ ਡੋਰ ਵਾਲਿਆਂ ਦਾ ਪੂਰੇ ਮਾਲਵੇ ਦੇ ਵਿੱਚ ਤਾਂ ਪੂਰਾ ਨਾਮ ਚੱਲ ਰਿਹਾ ਹੈਗਾ, ਤੇ ਪੰਜਾਬ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਨੂੰ ਵੀ ਇਹਨਾਂ ਨੇ ਟੱਚ ਕਰ ਦਿੱਤਾ। ਤੇ ਆਰਡਰ ਤੁਹਾਨੂੰ ਪਹਿਲਾਂ ਕਰਨਾ ਪਊਗਾ, ਪਰ ਇੱਕ ਵਾਰ ਪਹਿਲਾਂ ਖਰੀਦਣ ਤੋਂ ਪਹਿਲਾਂ ਆ ਕੇ ਵਿਜ਼ਿਟ ਜ਼ਰੂਰ ਕਰਿਓ, ਦੇਖਿਓ ਜ਼ਰੂਰ। ਬਾਈ ਹੋਰਾਂ ਦਾ ਕੰਮ ਜਿਹੜਾ ਉਹ ਬੋਲਦਾ, ਕੰਮ ਕੀਤਾ ਹੋਇਆ ਬੋਲਦਾ। ਤਾਂ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। Comment section 'ਚ ਆਪਣੀ ਰਾਏ ਵੀ ਜ਼ਰੂਰ ਦੱਸਿਓ, ਤੇ ਨਾਲ ਹੀ ਨੰਬਰ ਸੀ ਇਹਨਾਂ ਦੇ ਦਿੱਤੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜੇਕਰ ਤੁਹਾਨੂੰ ਇਹ ਚਾਹੀਦੇ ਹੈਗੇ ਆ ਵੱਡੇ ਦਰਵਾਜ਼ੇ, ਜਿਵੇਂ ਕਹਿ ਦਿੰਦੇ ਹੈਗੇ ਆ ਪੁਰਾਣੀਆਂ ਹਵੇਲੀਆਂ ਵਿੱਚ ਦਰਵਾਜ਼ੇ, ਉਹ ਵੀ ਤਿਆਰ ਕੀਤੇ ਜਾਂਦੇ ਆ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਉਹ ਇੱਥੇ ਤਿਆਰ ਹੁੰਦੀ ਹੈ। ਪੱਤਰਕਾਰ ਸਾਥੀ ਰਜਿੰਦਰ ਦੇ ਨਾਲ ਮੈਂ ਸਤਪਾਲ ਸਿੰਘ, ਸ਼ਾਹੀ ਹਵੇਲੀ, ਪੰਜਾਬ ਡੋਰ, ਫਰੀਦਕੋਟ।